ਹਾਲੇਲੂਇਆ। ਸੋ ਪਰਮੇਸ਼ਰ ਦੇ ਪ੍ਰੇਮੀਓ, ਅੱਜ ਦੇ ਕਲਾਮ ਦਾ ਟੌਪਿਕ ਹੈ ਕਲੀਸਿਆ ਦਾ ਵਾਧਾ। ਅਤੇ ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਰਸੂਲਾਂ ਦੇ ਕਰਤੱਵ 13 ਅਧਿਆਇ ਉਹਦੀ ਪਹਿਲੀ ਆਇਤ ਤੋਂ।
ਅੰਤਾਕੀਆ ਦੀ ਕਲੀਸਿਯਾ ਵਿੱਚ ਕਈ ਨਬੀ ਅਤੇ ਉਪਦੇਸ਼ਕ ਸਨ।
ਆਮੀਨ। ਪਰਮੇਸ਼ਰ ਦੇ ਪ੍ਰੇਮੀਓ, ਇਸ ਜਗ੍ਹਾ ਦੇ ਕਲਾਮ ਦੇ ਵਿੱਚ ਲਿਖਿਆ, ਅੰਤਾਕੀਆ ਦੀ ਕਲੀਸਿਆ ਦੇ ਵਿੱਚ ਕਈ ਨਬੀ ਅਤੇ ਕਈ ਉਪਦੇਸ਼ਕ ਸਨ। ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਕਿ ਕਲੀਸਿਆ ਦੇ ਵਿੱਚ ਕਈ ਨਬੀ ਸੀ ਤੇ ਕਈ ਉਪਦੇਸ਼ਕ ਸੀਗੇ। ਯਾਨੀ ਕਿ ਇੱਕ ਕਲੀਸਿਆ ਦੇ ਵਿੱਚ ਨਬੀਆਂ ਦਾ ਤੇ ਉਪਦੇਸ਼ਕਾਂ ਦਾ ਹੋਣਾ ਬੜਾ ਜ਼ਰੂਰੀ ਹੈ। ਇੱਥੇ ਗੱਲ ਕੀਤੀ ਗਈ, ਕਹਿੰਦਾ ਕਲੀਸਿਆ ਦੇ ਵਿੱਚ ਨਬੀ ਸੀ, ਉਪਦੇਸ਼ਕ ਸੀ। ਕੀ ਇੱਥੇ ਇਹ ਕਿਹਾ ਗਿਆ ਕਿ ਕਲੀਸਿਆ ਦੇ ਵਿੱਚ ਮੋਟਰਸਾਈਕਲ ਚੱਕਣ ਵਾਲੇ ਸੀ, ਕਲੀਸਿਆ ਦੇ ਵਿੱਚ ਲੜਾਈ ਝਗੜੇ ਵਾਲੇ ਸੀ, ਕਲੀਸਿਆ ਦੇ ਵਿੱਚ ਇੱਕ ਦੂਜੇ ਤੇ ਪਰਚਾ ਕਰਨ ਵਾਲੇ ਸੀ, ਕਲੀਸਿਆ ਦੇ ਵਿੱਚ ਦੁੱਧ 'ਚ ਪਾਣੀ ਪਾਉਣ ਵਾਲੇ ਸੀ, ਕਲੀਸਿਆ ਦੇ ਵਿੱਚ ਇੱਕ ਦੁਕਾਨ ਤੇ ਸੌਦਾ ਵੇਚਣ ਵਾਲੇ ਉਹ ਤੱਕੜੀ ਦੇ ਥੱਲੇ ਚੰਪੱਥਰ ਲਾਈ ਬੈਠੇ ਸੀ, ਕਲੀਸਿਆ ਦੇ ਵਿੱਚ ਭਾਈ ਭਾਈ ਨਾਲ ਧੱਕਾ ਕਰਦਾ ਸੀ, ਕਲੀਸਿਆ ਦੇ ਵਿੱਚ ਇੱਕ ਦੂਜੇ ਦਾ ਹੱਕ ਮਾਰ ਕੇ ਬੈਠੇ ਹੋਏ ਸੀ। ਇਹ ਗੱਲ ਕਹੀ? ਕਲੀਸਿਆ ਦੇ ਵਿੱਚ ਕੀ ਸੀ? ਨਬੀ ਤੇ ਉਪਦੇਸ਼ਕ ਸੀ। ਖੁਦਾ ਦੇ ਲੋਕੋ, ਅਗਰ ਤੁਸੀਂ ਇੱਕ ਕਲੀਸਿਆ ਦੇ ਵਿੱਚ ਹੋ ਤੇ ਇਹਦਾ ਮਤਲਬ ਤੁਸੀਂ ਵਾਧੇ ਵਾਲਾ ਰਾਹ ਫੜ ਲਿਆ, ਤੁਸੀਂ ਵਾਧੇ ਵੱਲ ਤੁਰ ਪਏ ਹੋ। ਤੇ ਇਹ ਕਲੀਸਿਆ ਦੇ ਵਿੱਚ ਅੱਜ ਤੁਸੀਂ ਦਰੀ ਤੇ ਬੈਠੇ ਹੋ ਤੇ ਕੱਲ ਨੂੰ ਦਰੀ ਤੇ ਨਾ ਬੈਠੋ। ਜੇ ਅੱਜ ਵੀ ਤੁਸੀਂ ਮੰਨ ਲਓ 1 ਘੰਟੇ ਦੁਆ ਕਰਨ ਵਾਲੇ ਤੇ ਕੱਲ ਦਾ ਦਿਨ ਵੀ ਤੁਸੀਂ 1 ਘੰਟੇ ਦੁਆ ਕਰਨ ਵਾਲੇ ਹੋ, 1 ਸਾਲ ਦੇ ਵਿੱਚ ਵੀ ਤੁਹਾਡੇ ਉਹੀ ਰਾਹ ਨੇ, 2 ਸਾਲਾਂ 'ਚ ਵੀ ਉੱਥੇ ਹੀ ਹੋ, 3 ਸਾਲਾਂ 'ਚ ਵੀ ਉੱਥੇ ਹੋ। ਅੱਜ ਤੁਸੀਂ ਕਲੀਸਿਆ ਦੇ ਰੂਪ ਦੇ ਵਿੱਚ ਹੋ ਤੇ ਕੱਲ ਨੂੰ ਤੁਹਾਡੇ ਵਿੱਚੋਂ ਨਬੀ ਉੱਠਣ, ਕੱਲ ਨੂੰ ਤੁਹਾਡੇ ਵਿੱਚੋਂ ਉਪਦੇਸ਼ਕ ਉੱਠਣ, ਕੱਲ ਨੂੰ ਤੁਹਾਡੇ ਵਿੱਚੋਂ ਪ੍ਰਚਾਰਕ ਨਿਕਲਣ, ਕੱਲ ਨੂੰ ਤੁਹਾਡੇ ਵਿੱਚੋਂ ਵਰਸ਼ਿਪ ਵਾਲੇ ਨਿਕਲਣ, ਕੱਲ ਨੂੰ ਤੁਹਾਡੇ ਵਿੱਚੋਂ ਚੰਗੇ ਸਾਜੀ ਨਿਕਲਣ, ਕੱਲ ਨੂੰ ਤੁਹਾਡੇ ਵਿੱਚੋਂ ਚੰਗੇ ਗਾਣ ਵਜਾਉਣ ਵਾਲੇ ਨਿਕਲਣ। ਤੇ ਫੇਰ ਕਲੀਸਿਆ ਦਾ ਕੀ? ਹਾਂ, ਬੋਲੋ, ਫੇਰ ਕਲੀਸਿਆ ਦਾ ਕੀ ਹੈ? ਵਾਧਾ। ਉਹ ਵਧਣਾ ਵੀ ਦੋ ਤਰੀਕੇ ਦਾ ਹੈ। ਅੱਜ ਤੁਹਾਡੀ ਕਮਰੇ 'ਚ ਚਰਚ ਲੱਗਦੀ ਪਈ ਹੈ, ਕੱਲ ਨੂੰ ਤੁਹਾਡੀ ਹਾਲ 'ਚ ਚਰਚ ਲੱਗੇ, ਗਰਾਊਂਡ 'ਚ ਲੱਗੇ, ਓਪਨ ਲੱਗੇ, ਪਰ ਕਲੀਸਿਆ ਦਾ ਕਲਾਮ ਦੇ ਵਿੱਚ ਵੀ ਕੀ ਹੋਣਾ ਚਾਹੀਦਾ?
ਵਾਧਾ। ਬੜੀ ਅੱਛੀ ਗੱਲ ਹੈ। ਪ੍ਰਭੂ ਦੀ ਕਿਰਪਾ, ਪੰਜਾਬ ਦੇ ਵਿੱਚ ਬੜੀਆਂ ਕਲੀਸਿਆਵਾਂ ਵਧ ਰਹੀਆਂ ਨੇ, ਬੜੇ ਉਪਦੇਸ਼ਕ ਵਧ ਰਹੇ ਨੇ, ਬੜੇ ਨਬੀ ਨੇ। ਮੈਂ ਸਾਰਿਆਂ ਦਾ, ਛੋਟਾ ਵੱਡਾ, ਮੈਂ ਸਾਰਿਆਂ ਦਾ ਆਦਰ ਕਰਦਾ, ਪਰ ਪ੍ਰਭੂ ਦੀ ਕਿਰਪਾ, ਕਲਾਮ ਨੇ ਮਸੀਹ ਵਿਰੋਧੀਆਂ ਦਾ ਮੂੰਹ ਬੰਦ ਕਰਕੇ ਰੱਖਿਆ ਹੋਇਆ ਹੈ। ਬੜੇ ਜਣੇ ਰੋਜ਼ ਬਿਆਨ ਦਿੰਦੇ ਨੇ, ਪਰ ਪ੍ਰਭੂ ਦੇ ਬੰਦੇ ਪ੍ਰਭੂ ਦੇ ਕੰਮ ਦੇ ਵਿੱਚ ਲੱਗੇ ਹੋਏ ਨੇ। ਤੇ ਜਿਹੜਾ ਬੰਦਾ ਰੱਬ ਦੇ ਕੰਮ ਦੇ ਵਿੱਚ ਲੱਗਾ ਰਹਿੰਦਾ, ਉਹਦੀਆਂ ਗੱਲਾਂ ਨਹੀਂ, ਉਹਦਾ ਕੰਮ ਜਵਾਬ ਦਿੰਦਾ ਹੈ। ਤੇ ਖੁਦਾ ਦੇ ਲੋਕੋ, ਅਗਰ ਤੁਸੀਂ ਇੱਕ ਸਾਲ ਪਹਿਲਾਂ ਅੱਧਾ ਘੰਟਾ ਰੱਬ ਨੂੰ ਦਿੰਦੇ ਸੀ ਤੇ ਅੱਜ ਵੀ ਤੁਸੀਂ ਅੱਧੇ ਘੰਟੇ ਦੇ ਹੀ ਖੜੇ ਹੋਏ ਹੋ, ਤੇ ਤੁਸੀਂ ਵਾਧੇ ਵੱਲ ਹੋ? ਤੁਸੀਂ ਕੱਲ ਵੀ ਬਾਈਬਲ ਤੋਂ ਬਿਨਾਂ ਹੀ ਚਰਚ ਆਉਂਦੇ ਸੀ ਤੇ ਅੱਜ ਵੀ ਤੁਸੀਂ ਬਾਈਬਲ ਤੋਂ ਬਿਨਾਂ ਹੀ ਚਰਚ ਆ ਰਹੇ ਹੋ, ਤੁਸੀਂ ਵਾਧੇ ਵੱਲ ਹੋ? ਤੁਸੀਂ ਕੱਲ ਨੂੰ ਵੀ 1 ਵਜੇ ਚਰਚ 'ਚ ਵੜਦੇ ਸੀ ਤੇ ਅੱਜ ਵੀ ਚਰਚ 'ਚ 1 ਵਜੇ ਵੜਦੇ ਪਏ ਜੇ, ਤੁਸੀਂ ਵਾਧੇ ਵੱਲ ਹੋ? ਤੁਸੀਂ ਕੱਲ ਵੀ ਖਾਲੀ ਹੱਥ ਚਰਚ ਦੇ ਵਿੱਚ ਆਉਂਦੇ ਸੀ ਤੇ ਅੱਜ ਵੀ ਖਾਲੀ ਹੱਥ ਹੀ ਤੁਰੇ ਆਉਂਦੇ, ਵਾਧੇ ਵੱਲ ਹੋ? ਵਾਧੇ ਵੱਲ। ਕੌਣ ਕੌਣ ਜਾਣਾ ਚਾਹੁੰਦਾ ਵਾਧੇ ਵੱਲ? ਵਾਧੇ ਵੱਲ ਜਾਣਾ ਹੈ। ਖੁਦਾ ਦੇ ਲੋਕੋ, ਜੇ ਤੁਸੀਂ ਤੌਬਾ ਕਰਨ ਤੋਂ ਪਹਿਲਾਂ 50 ਜਣਿਆਂ ਦੇ ਪਰਚੇ ਕੀਤੇ ਹੋਏ ਸੀ ਨਜਾਇਜ਼, ਤੌਬਾ ਕਰ ਲਈ ਤੇ ਤੁਹਾਡੇ ਪਰਚੇ ਅਜੇ ਵੀ ਚੱਲੀ ਜਾਂਦੇ ਨੇ, ਤੇ ਤੁਸੀਂ ਵਾਧੇ ਵੱਲ ਹੋ? ਹਾਂ, ਤੁਸੀਂ ਕੱਲ ਨੂੰ ਵੀ ਲੋਕਾਂ ਦੇ ਦੋਸ਼ ਲਾਉਂਦੇ ਸੀ ਤੇ ਅੱਜ ਵੀ ਲੋਕਾਂ ਦੇ ਦੋਸ਼ ਲਾਈ ਜਾਂਦੇ ਜੇ, ਵਾਧੇ ਵੱਲ ਹੋ? ਤੁਸੀਂ ਕੱਲ ਵੀ ਭਰਾ ਦਾ ਹੱਕ ਮਾਰ ਕੇ ਬੈਠੇ ਸੀ, ਅੱਜ ਵੀ ਭਰਾ ਦਾ ਹੱਕ ਮਾਰ ਕੇ ਬੈਠੇ ਹੋ, ਤੇ ਵਾਧੇ ਵੱਲ ਹੋ? ਤੁਹਾਡਾ ਕੱਲ ਵੀ ਕਰੈਕਟਰ ਜਿਹੜਾ, ਕਰੈਕਟਰ ਖਰਾਬ ਸੀਗਾ ਪਿੰਡ 'ਚ ਤੇ ਅੱਜ ਵੀ ਹੈ, ਵਾਧੇ ਵੱਲ ਹੋ? ਓ ਖੁਦਾ ਦੇ ਲੋਕੋ, ਵਾਧੇ ਵੱਲ ਜਿਹੜੇ ਲੋਕ ਜਾਂਦੇ ਨੇ, ਉਹਨਾਂ ਦੇ ਲੱਛਣ ਦੱਸ ਦਿੰਦੇ ਨੇ ਬੰਦਾ ਕਿੱਧਰ ਨੂੰ ਤੁਰ ਪਿਆ। ਹਾਂ, ਵਾਧੇ ਵੱਲ। ਕਿੱਧਰ ਨੂੰ ਜੀ? ਵਾਧੇ ਵੱਲ। ਕਲੀਸਿਆ ਦੇ ਵਿੱਚ ਵਾਧਾ ਕਰਨਾ ਹੈ ਤੇ ਤੁਹਾਡੇ ਅੰਦਰ ਕਲਾਮ ਹੋਣਾ ਚਾਹੀਦਾ, ਕਲਾਮ ਦੀ ਗੱਲ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਅੱਜ ਤੁਸੀਂ ਤੌਬਾ ਤੋਂ ਪਹਿਲਾਂ ਜਿਹੜਾ ਕੰਮ ਕਰਦੇ ਪਏ ਸੀ, ਉਸੇ ਢੰਗ ਦੇ ਨਾਲ ਉਹ ਕੰਮ ਚੱਲੀ ਜਾਂਦਾ ਹੈ, ਤੇ ਜਿੱਥੇ ਪਹਿਲਾਂ ਕਦਮ ਸੀ, ਉਸੇ ਜਗ੍ਹਾ ਤੇ ਕਦਮ ਅੱਜ ਵੀ। ਨਹੀਂ, ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਇੱਕ ਬਹੁਤ ਵੱਡੀ ਕੁਆਲਿਟੀ ਜੇ, ਉਹ ਪਤਾ ਕੀ? ਪ੍ਰਭੂ ਯੀਸ਼ੂ ਮਸੀਹ ਜਿਹਨੂੰ ਮਿਲਿਆ, ਜਿੰਨੇ ਪ੍ਰਭੂ ਯੀਸ਼ੂ ਮਸੀਹ ਦੀ ਗੱਲ ਕੀਤੀ, ਜਿੰਨੇ ਪ੍ਰਭੂ ਯੀਸ਼ੂ ਮਸੀਹ ਦੀ ਗੱਲ ਸੁਣੀ, ਜਿੰਨੇ ਪ੍ਰਭੂ ਯੀਸ਼ੂ ਮਸੀਹ ਦਾ ਨਾਂ ਲਿਆ, ਜਿਹੜਾ ਪ੍ਰਭੂ ਯੀਸ਼ੂ ਮਸੀਹ ਦੇ ਪਿੱਛੇ ਚੱਲਿਆ, ਜਿਹੜਾ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਤੁਰਿਆ, ਜਿਹੜਾ ਪ੍ਰਭੂ ਯੀਸ਼ੂ ਮਸੀਹ ਨੂੰ ਜਿਹਨੇ ਵੇਖਿਆ, ਜਿਹਨੇ ਸੁਣਿਆ, ਉਹ ਉੱਥੇ ਦਾ ਉੱਥੇ ਨਹੀਂ, ਵਾਧੇ ਵੱਲ ਗਿਆ ਹੈਗਾ।
ਸਭ ਤੋਂ ਵੱਡੀ ਕੁਆਲਿਟੀ ਪ੍ਰਭੂ ਯਿਸੂ ਮਸੀਹ ਦੇ ਵਿੱਚ, ਜਿੰਨੇ ਉਹਦੇ ਬਾਰੇ ਸੁਣ ਲਿਆ, ਜਿੰਨੇ ਉਹਦਾ ਨਾਂ ਲੈ ਲਿਆ, ਜਿੰਨੇ ਉਹਦੀ ਗੱਲ ਕਰ ਲਈ, ਉਹ ਬੰਦਾ ਬੰਦਾ ਨਹੀਂ ਰਿਹਾ, ਉਹ ਬੰਦਾ ਕਈ ਲੋਕਾਂ ਦੇ ਲਈ ਇੱਕ ਕਹਾਣੀ ਬਣ ਗਿਆ। ਖੁਦਾ ਦੇ ਲੋਕੋ, ਇੱਥੇ ਕਲੀਸਿਆ ਦਾ ਜ਼ਿਕਰ ਕੀਤਾ ਗਿਆ, ਅੰਤਾਕੀਆ ਦੀ ਕਲੀਸਿਆ ਦਾ। ਕਹਿੰਦਾ ਅੰਤਾਕੀਆ ਦੀ ਕਲੀਸਿਆ ਦੇ ਵਿੱਚ ਨਬੀ ਸੀ ਤੇ ਉਪਦੇਸ਼ਕ।
ਉਪਦੇਸ਼ਕ ਸੀ।
ਰੱਬ ਦੀ ਗੱਲ ਕਰਨੀ ਆਉਣੀ ਚਾਹੀਦੀ ਹੈ ਤੁਹਾਨੂੰ। ਚਰਚ ਚ ਆਉਣ ਦਾ ਫਾਇਦਾ ਕਿ ਰੱਬ ਦੀ ਗੱਲ ਤੁਹਾਨੂੰ ਆਉਂਦੀ ਹੋਵੇ। ਜੇ ਤੁਸੀਂ ਹੁਣ ਤੁਸੀਂ ਵੇਖ ਲਵੋ, ਕਈ ਹਾਰੇ ਕਿਸੇ ਬੰਦੇ ਨੇ ਉਹ ਜੰਮਿਆ ਤੇ ਉਹਨੇ ਮਰਨਾ ਵੀ, ਮਰਗ ਹੁੰਦੀ ਏ। ਉੱਥੇ ਜਾ ਕੇ ਤੁਸੀਂ ਕਈ ਜਗ੍ਹਾ ਤੇ ਜਾਂਦੇ ਹੋ, ਉੱਥੇ ਬੈਠੇ ਹੋ ਤੇ ਲੋਕ ਨੇ ਜਿਹੜੇ 2 ਮਿੰਟ ਗੱਲ ਕਰਦੇ ਸਿਰਫ ਵੀ ਚੰਗਾ ਸੀ ਬੰਦਾ, ਮਾੜਾ ਹੋਇਆ, ਇੰਜ ਗਿਆ ਚਲਾ, ਬਸ। ਉਦੋਂ ਬਾਅਦ ਉਹ ਵੰਨ ਸੁਵੰਨੀਆਂ ਗੱਲਾਂ ਕਰਨਗੇ, ਪਰ ਰੱਬ ਦੀ ਗੱਲ ਕੋਈ ਵੀ ਨਹੀਂ, ਉੱਥੇ ਦੀਆਂ ਉੱਥੇ ਬਸ ਗੱਲਾਂ। ਉਹ ਖੁਦਾ ਦੇ ਲੋਕੋ, ਤੁਸੀਂ ਚਰਚ ਦੇ ਵਿੱਚ ਆਏ ਹੋ ਤੇ ਕਲਾਮ ਦੀ ਗੱਲ ਤੁਹਾਡੀ ਜ਼ੁਬਾਨ 'ਚ ਹੋਵੇ। ਵਿਆਹ ਤੇ ਜਾਂਦੇ ਹੋ ਤੇ ਗੱਲ ਕਰੋ ਰੱਬ ਦੀ, ਗਮੀ 'ਚ ਜਾਂਦੇ ਹੋ ਤੇ ਗੱਲ ਕਰੋ ਰੱਬ ਦੀ। ਫੇਰ ਕਲੀਸਿਆ ਦੇ ਵਿੱਚ ਉਪਦੇਸ਼ਕ, ਪ੍ਰਚਾਰਕ, ਨਬੀ ਪੈਦਾ ਹੁੰਦਾ। ਜੇ ਕਲੀਸਿਆ ਕੱਲ ਵੀ ਉੱਥੇ ਹੀ ਸੀ ਤੇ ਅੱਜ ਵੀ ਉੱਥੇ ਸੀ, ਤੇ ਕਲੀਸਿਆ ਵਾਧੇ ਵਾਲੇ ਹਾਂ ਕਲਾਮ ਆਉਣਾ ਚਾਹੀਦਾ। ਅੱਗੇ ਕਲਾਮ ਦੇ ਵਿੱਚ ਪੜ੍ਹੀਏ ਕੀ ਕਹਿੰਦਾ ਖੁਦਾ ਦਾ ਕਲਾਮ। ਰਸੂਲਾਂ ਦੀ ਕਿਤਾਬ 13 ਅਧਿਆਇ ਉਹਦੀ 2 ਆਇਤ।
ਜਾਂ ਇਹ ਪ੍ਰਭੂ ਦੀ ਉਪਾਸਨਾ ਕਰਦੇ ਅਤੇ ਵਰਤ ਰੱਖਦੇ ਸਨ, ਤਾਂ ਪਵਿੱਤਰ ਆਤਮਾ ਨੇ ਕਿਹਾ ਕਿ ਮੇਰੇ ਲਈ ਬਰਨਾਬਸ ਅਤੇ ਸੌਲੁਸ ਨੂੰ ਉਸ ਦੇ ਕੰਮ ਲਈ ਵੱਖਰਾ ਕਰੋ।
ਆਮੀਨ। ਖੁਦਾ ਦਾ ਕਲਾਮ ਕਹਿੰਦਾ ਜਿਹੜੀ ਕਲੀਸਿਆ ਸੀ ਉੱਥੇ ਵਰਤ ਰੱਖਦੀ ਸੀ। ਕੀ ਕਰਦੀ ਸੀ? ਵਰਤ ਰੱਖਦੀ ਸੀ, ਇੱਕ ਦੂਜੇ ਲਈ ਦੁਆ ਕਰਦੀ ਸੀ। ਕਈ ਮੰਡਲੀਆਂ ਦੇ ਵਿੱਚ ਲੋਕੀ ਜੈ ਮਸੀਹ ਦੀ ਬੁਲਾਉਣਾ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ। ਅਗਰ ਤੁਸੀਂ ਇਸ ਮੰਡਲੀ ਦੇ ਵਿੱਚ ਹੋ, ਚਰਚ ਸਮਾਪਤ ਹੁੰਦੀ ਏ, ਤੁਸੀਂ ਕਿਸੇ ਨੂੰ ਮਿਲਦੇ ਨਹੀਂ ਹੋ, ਉਹਨੂੰ ਜੈ ਮਸੀਹ ਦੀ ਨਹੀਂ ਕਰਦੇ, ਤੁਸੀਂ ਖੁਦਾ ਦੇ ਗੁਨੇਗਾਰ ਜੇ। ਤੁਹਾਨੂੰ ਪਤਾ ਨਹੀਂ ਏ ਕਿਹੜੇ ਕਿਹੜੇ ਮੁਸ਼ਕਲਾਂ ਦੇ ਵਿੱਚ ਘਰ ਨਿਕਲ ਰਹੇ ਨੇ, ਕੀ ਕੀ ਸੋਚ ਕੇ ਬੰਦਾ ਰਾਤ ਨੂੰ ਆਪਦੇ ਮੰਜੇ ਤੇ ਪੈਂਦਾ ਜੇ, ਕਿਹੜੀ ਕਿਹੜੀ ਬਿਮਾਰੀ ਬੰਦੇ ਦੇ ਅੰਦਰ ਲੱਗੀ ਪਈ ਏ, ਕਿਹੜੇ ਰਿਸ਼ਤੇਦਾਰ ਨੇ ਕਿਹਨੂੰ ਕੀ ਧੋਖਾ ਦਿੱਤਾ ਹੈਗਾ। ਟੁੱਟੇ ਪਏ ਨੇ ਲੋਕ।
ਤੁਸੀਂ ਇੱਕ ਆਪਦੇ ਅੱਗੇ ਜਾਂ ਪਿੱਛੇ ਬਹਿਣ ਵਾਲੇ ਬੰਦੇ ਨੂੰ ਖੜੇ ਹੋ ਕੇ ਜਦੋਂ ਚਰਚ ਸਮਾਪਤ ਹੁੰਦੀ ਹੈ, ਆਮੀਨ ਹੁੰਦਾ ਹੈ, ਉਹਨੂੰ ਤੁਸੀਂ ਗਲ ਲਾ ਕੇ ਮਿਲਦੇ ਹੋ ਤੇ ਉਹਦੇ ਲਈ ਕਹਿੰਦੇ ਹੋ, "ਭਾਈ, ਮੈਂ ਤੇਰੇ ਲਈ ਦੁਆ ਕਰਾਂਗਾ, ਭਾਈ, ਮੈਂ ਤੇਰੇ ਲਈ ਰੋਜ਼ਾ ਰੱਖਾਂਗਾ।" ਤੇ ਤੁਹਾਨੂੰ ਨਹੀਂ ਪਤਾ ਕਿ ਉਹਨੂੰ ਕਿੱਡੀ ਵੱਡੀ ਖੁਸ਼ੀ।
ਆਮੀਨ।
ਤੁਸੀਂ ਪੁੱਛਦੇ ਨਹੀਂ, ਤੁਸੀਂ ਚਰਚ ਸਮਾਪਤ ਹੋਈ ਏ, ਆਪਦਾ ਮੋਟਰਸਾਈਕਲ ਚੱਕਿਆ, ਗੱਡੀ ਚੱਕੀ, ਘਰੇ ਗਏ ਚਲੇ ਹੋ। ਤੇ ਕਲੀਸਿਆ ਵਾਧੇ ਵੱਲ?
ਨਹੀਂ।
ਹਾਂ?
ਨਹੀਂ।
ਬੋਲੋ। ਚਰਚ ਸਮਾਪਤ ਹੁੰਦੀ ਏ, ਜੈ ਮਸੀਹ ਦੀ ਬੁਲਾਓ। ਕਿਸੇ ਨੇ ਪੈਂਟ ਕੋਟ ਪਾਇਆ, ਫੇਰ ਵੀ ਉਹਨੂੰ ਮਿਲੋ। ਕਿਸੇ ਨੇ ਝੱਗਾ ਪਜਾਮਾ ਪਾਇਆ, ਫੇਰ ਵੀ ਮਿਲੋ। ਕਿਸੇ ਦੇ ਕੱਪੜੇ ਧੋਤੇ ਪਾਏ ਨੇ, ਫੇਰ ਵੀ ਮਿਲੋ। ਧੋਣ ਵਾਲੇ ਨੇ ਤੇ ਫੇਰ ਵੀ ਮਿਲੋ। ਉਹਦਾ ਸਟੈਂਡਰਡ ਵੇਖ ਕੇ ਨਾ, ਜਿਹੜੇ ਸਟੈਂਡਰਡ ਦੇ ਬੰਦੇ ਨੇ, ਉਹਨਾਂ ਨੂੰ ਲੋਕ ਬੁਲਾਉਂਦੇ ਨੇ ਤੇ ਜਿਹੜੇ ਵਿਚਾਰੇ ਉਦਾਂ ਦੇ ਨੇ, ਉਹਨਾਂ ਨੂੰ ਕੋਈ ਬੁਲਾਉਣਾ ਨਹੀਂ ਪਸੰਦ ਕਰਦਾ। ਤੇ ਖੁਦਾ ਤੋਂ ਅਸੀਸ ਲੈਣ ਵਾਲੀ ਗੱਲ ਏ ਕਿ ਪ੍ਰਭੂ ਤੋਂ ਸ਼ਰਾਪ ਲੈਣ ਵਾਲੀ? ਹਾਂ, ਓ ਖੁਦਾ ਦੇ ਲੋਕੋ, ਇਹ ਵਾਧੇ ਵੱਲ ਜਾਣ ਵਾਲੀ ਨਿਸ਼ਾਨੀ ਕਿ ਘਾਟੇ ਵੱਲ? ਮਿਲਣਾ, ਹਾਲ ਚਾਲ ਪੁੱਛਣਾ, ਤੇ ਫੇਰ ਵੇਖੋ ਵਾਧਾ। ਕਹਿੰਦਾ ਜਿਹੜੇ ਸੌਲਸ ਤੇ ਬਰਨਾਬਾਸ ਨੇ, ਪਵਿੱਤਰ ਆਤਮਾ ਨੇ ਅਗਵਾਈ ਕੀਤੀ ਕਿ ਉਹਨਾਂ ਨੂੰ ਅੱਡ ਕਰੋ, ਵੱਖਰੇ। ਕਲੀਸਿਆ ਦੇ ਵਿੱਚ ਉਹਨਾਂ ਨੂੰ ਕੀ ਕਰੋ? ਵੱਖ ਕਰੋ। ਜੇ ਅੱਜ ਕਲੀਸਿਆ ਦੇ ਵਿੱਚ ਕੋਈ ਚੰਗਾ ਬਾਈਬਲ ਦਾ ਗਿਆਨ ਰੱਖਣ ਵਾਲਾ ਹੈ, ਚੰਗਾ ਉਹ ਪ੍ਰਚਾਰ ਕਰਨ ਵਾਲਾ ਬੰਦਾ ਹੈਗਾ ਹੈ, ਚੰਗਾ ਉਹ ਰੱਬ ਦੇ ਪ੍ਰਤੀ ਧਿਆਨ ਹੈ ਉਹਦਾ, ਤੇ ਪ੍ਰੀਸਟ ਉਹਨੂੰ ਸਟੇਜ ਤੇ ਲਿਆਉਣ ਤੋਂ ਵੀ ਸੰਗਦਾ ਹੈ, ਤੇ ਪ੍ਰੀਸਟ ਪ੍ਰਭੂ ਦੇ ਲਈ ਸਹੀ? ਹਾਂ, ਉਹ ਮੈਂ ਕਈ ਮੰਡਲੀਆਂ ਨੂੰ ਜਾਣਦਾ ਵਾਂ, ਕਈ ਲੋਕਾਂ ਨੂੰ ਜਾਣਦਾ ਵਾਂ, ਕਿਸੇ ਦਾ ਵਧਣਾ ਉਹ ਪਸੰਦ ਨਹੀਂ ਕਰਦੇ, ਕਿਸੇ ਨੂੰ ਅੱਗੇ ਲਿਆਣਾ ਪਸੰਦ ਨਹੀਂ ਕਰਦੇ। ਉਹ ਕਹਿੰਦੇ ਆ, ਜਿਹੜਾ ਪ੍ਰੀਚਰ ਏ, ਬਸ ਉਹਦਾ ਬੇਟਾ ਪ੍ਰੀਚਰ ਹੋਵੇ, ਉਹਦੀ ਵਾਈਫ ਪ੍ਰੀਚਰ ਹੋਵੇ, ਹੋਰ ਕਿਸੇ ਦਾ ਮਿਨਿਸਟਰੀ ਤੇ ਹੱਕ ਨਹੀਂ ਏ। ਪਰ ਖੁਦਾ ਦੇ ਲੋਕੋ, ਮਿਨਿਸਟਰੀ ਏ ਜਿਹੜੀ, ਇਹ ਪਰਮੇਸ਼ਰ ਦੀ ਏ। ਇਹਦੇ ਵਿੱਚੋਂ ਕੋਈ ਵੀ ਉਪਦੇਸ਼ਕ, ਕੋਈ ਵੀ ਪ੍ਰੀਚਰ, ਕੋਈ ਵੀ ਵਰਸ਼ਿਪ ਲੀਡਰ ਉੱਠ ਸਕਦਾ ਹੈ ਤੇ ਜਿਹੜਾ ਮਰਜ਼ੀ ਉਹਨੂੰ ਡੱਕ ਲਵੇ। ਜਿਹਨੂੰ ਪਰਮੇਸ਼ਰ ਵਧਾਉਂਦਾ ਹੈ, ਉਹਨੂੰ ਬੰਦਾ ਕੋਈ ਨਹੀਂ ਡੱਕ ਸਕਦਾ ਹੈਗਾ। ਖੁਦਾ ਨੇ ਅਗਵਾਈ ਕੀਤੀ ਕਿ ਜਿਹੜੇ ਪੌਲਸ ਤੇ ਬਰਨਾਬਾਸ, ਉਹਨੂੰ ਕੀ ਕਰੋ? ਅੱਡ ਕਰੋ। ਉਹ ਖੁਦਾ ਦੀ ਅਗਵਾਈ ਹੈ, ਤੁਸੀਂ ਅੱਡ ਕੀਤੇ ਗਏ ਹੋ। ਲੱਖਾਂ ਲੋਕ ਇਹਨਾਂ ਦਿਨਾਂ ਦੇ ਵਿੱਚ ਕੋਈ ਥੀਏਟਰ 'ਚ ਬੈਠਾ ਵੀ ਐਤਵਾਰ ਏ, ਕੋਈ ਗਾਣੇ ਸੁਣਦਾ ਪਿਆ ਏ, ਕੋਈ ਸਟੇਜਾਂ ਤੇ ਨੱਚਦਾ ਪਿਆ ਏ, ਕੋਈ ਬਾਜ਼ਾਰ 'ਚ ਸ਼ਾਪਿੰਗਾਂ ਕਰਦਾ ਪਿਆ ਏ, ਕੋਈ ਵੈਸੇ ਉਹਦੀ ਗੱਡੀ ਚੱਕ ਕੇ ਤੇ ਪਹਾੜੀ ਏਰੀਏ 'ਚ ਗਿਆ, ਚਲ ਐਤਵਾਰ ਦਾ ਦਿਨ ਤੇ ਮੈਂ ਘੁੰਮ ਕੇ ਆਉਣਾ। ਪਰ ਤੁਸੀਂ ਖੁਦਾ ਦੇ ਮੁਬਾਰਕ ਲੋਕ ਹੋ, ਅੱਜ ਆਪਦੇ ਸਾਰੇ ਕੰਮ ਛੱਡ ਕੇ ਤੁਸੀਂ ਪ੍ਰਭੂ ਦੀ ਹਜ਼ੂਰੀ 'ਚ ਬੈਠੇ ਹੋ ਤੇ ਤੁਸੀਂ ਵਾਧੇ ਵਾਲਾ ਰਾਹ ਚੁਣ ਲਿਆ। ਪਰਮੇਸ਼ਰ ਤੁਹਾਨੂੰ ਵਾਧੇ ਵੱਲ ਲੈ ਕੇ ਜਾਏਗਾ।
ਆਮੀਨ।
ਓ ਖੁਦਾ ਦੇ ਲੋਕੋ, ਵੱਖਰੇ ਕੀਤੇ ਗਏ ਹੋ ਤੁਸੀਂ। ਕੀ ਕੀਤੇ ਗਏ ਹੋ? ਵੱਖਰੇ ਕੀਤੇ ਗਏ ਹੋ। ਤੁਹਾਡੇ ਰਾਹ ਉਹ ਨਹੀਂ ਹੈ ਕਿ ਅੱਜ ਕਲੀਸਿਆ ਦੇ ਵਿੱਚ ਕੋਈ ਦੋਧੀ ਏ ਤੇ ਕੱਲ ਉਹ ਪਾਣੀ ਪਾਉਂਦਾ ਸੀ, ਅੱਜ ਉਹਨੇ ਤੌਬਾ ਕਰ ਲਈ ਤੇ ਅੱਜ ਦੁੱਧ 'ਚ ਪਾਣੀ ਪਾਵੇਗਾ?
ਨਹੀਂ।
ਜੇ ਕਲੀਸਿਆ ਦੇ ਵਿੱਚ ਕੋਈ ਝਗੜਾਲੂ ਸੀ, ਕੋਈ ਜ਼ਿਆਦਾ ਜਿਹੜਾ ਚੋਰੀ ਚਕਾਰੀ ਕਰਨ ਵਾਲਾ ਸੀ, ਅੱਜ ਉਹਨੇ ਤੌਬਾ ਕਰ ਲਈ ਤਾਂ ਚੋਰੀ ਕਰੇਗਾ? ਜੇ ਕੋਈ ਕਲੀਸਿਆ ਦੇ ਵਿੱਚ ਪਹਿਲਾਂ ਉਹ ਆਸ਼ਕੀ ਭੱਠਾ ਸੀ, ਤੌਬਾ ਕਰ ਲਈ ਤੇ ਫਿਰ ਦੁਬਾਰਾ ਤੋਂ ਆਸ਼ਕੀ ਕਰੇ? ਨਹੀਂ। ਰਾਹ ਕਿਹੜਾ ਫੜ? ਵਾਧੇ ਵਾਲਾ। ਤੇ ਜੇ ਤੌਬਾ ਕਰਕੇ ਬਪਤਿਸਮਾ ਲੈ ਕੇ ਬੰਦਾ ਫੇਰ ਵੀ ਉਹੀ ਕੰਮ ਕਰਦਾ ਤੇ ਫਿਰ ਪਰਮੇਸ਼ਰ ਸੈੱਟ ਕੀ ਕਰਦਾ? ਪਰਮੇਸ਼ਰ ਸੈੱਟ ਕਰਦਾ। ਉਹ ਖੁਦਾ ਦੇ ਲੋਕੋ, ਪਰਮੇਸ਼ਰ ਕੋਲ ਬੰਦੇ ਨੂੰ ਮੋੜਨ ਦੇ ਬੜੇ ਢੰਗ ਨੇ, ਬਹੁਤ ਢੰਗ। ਇੱਥੇ ਅੱਡ ਉਹਨੇ ਕਿਹਾ ਵੀ ਇਹਨਾਂ ਨੂੰ ਕੀ ਕਰ ਦੋ? ਅੱਡ ਕਰ ਦੋ। ਕੀ ਕਰ ਦੋ ਜੀ? ਅੱਡ ਕਰ ਦੋ। ਅਗਵਾਈ ਕਿਹਨੇ ਕੀਤੀ? ਪਵਿੱਤਰ ਆਤਮਾ ਨੇ। ਖੁਦਾ ਦੇ ਲੋਕੋ, ਰੱਬ ਦਾ ਧੰਨਵਾਦ ਕਰੋ, ਪਰਮੇਸ਼ਵਰ ਨੇ ਤੁਹਾਨੂੰ ਅੱਡ ਕੀਤਾ ਏ। ਅੱਜ ਤੁਸੀਂ ਵੇਖੋ ਕਿ ਲੋਕ ਕਿੰਨੇ ਗਲਤ ਕੰਮ ਕਰਦੇ ਪਏ ਨੇ, ਕਿੰਨੇ ਪੁੱਠੇ ਰਾਹਾਂ ਤੇ ਤੁਰੇ ਬੈਠੇ ਨੇ। ਅੱਜ ਤੁਸੀਂ ਬਾਜ਼ਾਰਾਂ ਦੇ ਵਿੱਚੋਂ ਚੀਜ਼ਾਂ ਲੈ ਆਓ, ਨਾ ਤੁਹਾਨੂੰ ਦੁੱਧ ਜਿਹੜਾ ਸਹੀ ਮਿਲਣਾ ਹੈ, ਨਾ ਤੁਹਾਨੂੰ ਫਰੂਟ ਸਹੀ ਮਿਲਣਾ ਹੈ, ਨਾ ਤੁਹਾਨੂੰ ਕੋਈ ਕੱਪੜਾ ਸਹੀ ਮਿਲਣਾ ਹੈ, ਨਾ ਤੁਹਾਨੂੰ ਕੋਈ ਚੱਜ ਦੀ ਚੀਜ਼ ਜਿਹੜੀ ਖਾਣ ਵਾਲੀ ਉਹ ਸਹੀ ਮਿਲਣੀ। ਸਭ ਕੁਝ ਮਿਲਾਵਟੀ ਹੈ। ਤੇ ਜਦੋਂ ਤੁਸੀਂ ਤੌਬਾ ਕਰਦੇ ਹੋ, ਬਪਤਿਸਮਾ ਲੈਂਦੇ ਹੋ, ਪ੍ਰਭੂ ਨੂੰ ਜੀਵਨ ਦੇ ਦਿੰਦੇ ਹੋ, ਤੁਸੀਂ ਰੱਬ ਨਾਲ ਵਾਅਦਾ ਕਰਦੇ ਹੋ, ਪ੍ਰਭੂ ਮੈਂ ਅੱਜ ਤੋਂ ਬੁਰਾ ਕੋਈ ਕੰਮ ਨਹੀਂ ਕਰਾਂਗਾ। ਇਹਦਾ ਮਤਲਬ ਜੇ ਤੁਸੀਂ ਕਾਰੋਬਾਰ ਕਰਦੇ ਹੋ, ਤੁਸੀਂ ਕੋਈ ਫਰੂਟ ਵੇਚਦੇ ਹੋ, ਕੋਈ ਸਬਜ਼ੀ ਵੇਚਦੇ ਹੋ, ਕੋਈ ਦੁੱਧ ਵੇਚਦਾ ਹੈ, ਕੋਈ ਵੀ ਕੰਮ ਕਰਦਾ ਹੈ, ਤੇ ਉਹਨੂੰ ਖਰਾ ਵੇਚੋ, ਤੁਹਾਨੂੰ ਪਰਮੇਸ਼ਵਰ ਸਵਰਗ ਤੋਂ ਬਰਕਤ ਦੇਵੇਗਾ, ਕਿਉਂਕਿ ਤੁਸੀਂ ਦੂਜੇ ਲੋਕਾਂ ਨਾਲੋਂ ਕੀ ਕੀਤੇ ਗਏ ਹੋ? ਅੱਡ ਕੀਤੇ ਗਏ। ਉਹ ਖੁਦਾ ਦੇ ਲੋਕੋ, ਪਰਮੇਸ਼ਰ ਨੇ ਅਗਵਾਈ ਕੀਤੀ ਕਿ ਉਹਨਾਂ ਨੂੰ ਕੀ ਕਰੋ? ਅੱਡ ਕਰੋ। ਵਾਧਾ ਕਰਨਾ ਹੈ ਕਲੀਸਿਆ ਦਾ। ਜਿਹੜੇ ਘਰ ਦੇ ਵਿੱਚ ਬਾਈਬਲ ਨਹੀਂ ਹੈ, ਉਹ ਰੱਬ ਦੇ ਲਾਇਕ ਨਹੀਂ ਹੈ। ਜਿਹਨੂੰ ਕਲਾਮ ਸੁਣਨਾ ਚੰਗਾ ਨਹੀਂ ਲੱਗਦਾ, ਪਰਮੇਸ਼ਰ ਉਹਨੂੰ ਚੰਗਾ ਨਹੀਂ ਲੱਗਦਾ। ਜੇ ਜਿਹੜੇ ਬੰਦੇ ਨੂੰ ਕਲਾਮ ਸੁਣਨਾ ਚੰਗਾ ਨਹੀਂ ਲੱਗਦਾ, ਪਰਮੇਸ਼ਰ ਉਹਨੂੰ ਚੰਗਾ ਨਹੀਂ ਜੇ ਸਮਝਦਾ। ਕੰਨਾਂ ਨੂੰ ਆਦਤ ਪਾਓ ਕਲਾਮ ਸੁਣਨ ਦੀ, ਜ਼ੁਬਾਨ ਨੂੰ ਆਦਤ ਪਾਓ ਕਲਾਮ ਬੋਲਣ ਦੀ, ਅੱਖਾਂ ਨੂੰ ਆਦਤ ਪਾਓ ਕਲਾਮ ਪੜ੍ਹਨ ਦੀ। ਤੇ ਖੁਦਾ ਦੇ ਲੋਕੋ, ਕਲੀਸਿਆ ਕਿੱਥੇ ਜਾਂਦੀ ਸੀ? ਹਾਂ, ਵਾਧੇ ਵੱਲ। ਇੱਥੇ ਇੱਕ ਹੀ ਮੰਡਲੀ ਦੇ ਵਿੱਚ ਉਪਦੇਸ਼ਕ ਵੀ ਏ ਤੇ ਨਬੀ ਵੀ। ਕੀ ਹੈ ਜੀ?
ਹਾਂ,
ਉਪਦੇਸ਼ਕ ਵੀ ਤੇ ਨਬੀ ਵੀ।
ਉਪਦੇਸ਼ਕ ਵੀ ਹੈ ਤੇ ਨਬੀ ਵੀ, ਪ੍ਰਚਾਰਕ ਵੀ ਹੈ ਤੇ ਨਬੀ ਵੀ ਹੈ। ਤੇ ਆਤਮਾ ਦੀ ਅਗਵਾਈ ਵੀ ਮੰਡਲੀ ਕਰਦੀ ਪਈ। ਮੰਡਲੀ ਨੂੰ ਆਤਮਾ ਦੀ ਅਗਵਾਈ ਵੀ ਮਿਲਦੀ ਪਈ। ਰੂਹ ਦੇ ਨਾਲ ਭਰੋ। ਇੱਥੇ ਗਵਾਹੀਆਂ ਲੋਕ ਵੱਡੀਆਂ ਵੱਡੀਆਂ ਜ਼ਰੂਰ ਦੇ ਦਿੰਦੇ ਨੇ, ਲੋਕ ਗੱਲਾਂ ਵੱਡੀਆਂ ਵੱਡੀਆਂ ਕਰ ਦਿੰਦੇ ਨੇ, ਪਰ ਕਲਾਮ ਦਾ ਗਿਆਨ, ਬੋਲੋ ਹਾਂਜੀ, ਕਲਾਮ ਦਾ ਗਿਆਨ ਨਹੀਂ ਹੁੰਦਾ। ਗਿਆਨ ਹੈ ਜਿਹੜਾ ਮੰਡਲੀ ਦੇ ਵਿੱਚ ਰੂਹ ਪਾਕ ਦੇ ਦੁਆਰਾ ਆਉਂਦਾ। ਰੂਹ ਪਾਕ ਅਗਵਾਈ ਕਰਦਾ ਮੰਡਲੀ ਦੀ। ਇੱਥੇ ਪੌਲਸ ਤੇ ਬਰਨਾਬਾਸ ਦੀ ਅਗਵਾਈ ਕੌਣ ਕਰ ਰਿਹਾ ਜੀ? ਪਵਿੱਤਰ ਆਤਮਾ। ਤੇ ਜਦੋਂ ਪਵਿੱਤਰ ਆਤਮਾ ਮੰਡਲੀ ਦੀ ਅਗਵਾਈ ਕਰਦਾ ਹੈ ਤੇ ਉਦੋਂ ਕਲੀਸਿਆ ਦਾ ਕੀ ਹੁੰਦਾ? ਹਾਂ, ਕਲੀਸਿਆ ਦਾ ਕੀ ਹੁੰਦਾ?
ਵਾਧਾ ਹੁੰਦਾ।
ਵਾਧਾ। ਵਧਣ ਦਾ ਮਤਲਬ ਇਹੀ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਕੋਈ ਵਾਧਾ ਹੋਵੇ। ਅੱਜ ਤੁਹਾਡਾ ਬੇਟਾ LKG ਦੇ ਵਿੱਚ, ਇੱਕ ਸਾਲ ਬਾਅਦ ਤੁਸੀਂ ਕਹੋਗੇ LKG 'ਚ ਰਹੇ? ਕਿੰਨੀਆਂ ਮਾਵਾਂ ਨੇ ਜਿਹੜੀਆਂ ਚਾਹਣਗੀਆਂ ਮੇਰਾ ਬੇਟਾ ਉੱਥੇ ਰਵੇ? ਕੋਈ ਹੈਗਾ? ਅੱਜ ਤੁਹਾਡਾ ਬੇਟਾ ਪਹਿਲੀ 'ਚ ਤੇ ਸਾਲ ਬਾਅਦ ਉਹ ਪਹਿਲੀ 'ਚ ਹੋਵੇ, ਤੁਸੀਂ ਪਸੰਦ ਕਰੋਗੇ? 2 ਸਾਲਾਂ ਬਾਅਦ ਉਹ ਪਹਿਲੀ 'ਚ ਹੋਵੇ, ਪਸੰਦ ਕਰੋਗੇ? 3 ਸਾਲਾਂ ਬਾਅਦ ਉਹ ਪਹਿਲੀ 'ਚ ਹੋਵੇ, ਪਸੰਦ ਕਰੋਗੇ? ਤੇ ਫਿਰ ਤੁਹਾਡਾ ਪਿਤਾ ਪਰਮੇਸ਼ਰ ਕਿਵੇਂ ਪਸੰਦ ਕਰ ਸਕਦਾ ਹੈ ਕਿ ਕੱਲ ਵੀ ਤੁਸੀਂ ਉੱਥੇ ਹੋਵੋ ਤੇ 3 ਸਾਲਾਂ ਬਾਅਦ ਵੀ ਉੱਥੇ ਹੋਵੋ? ਤੁਸੀਂ ਆਪਦੇ ਬੱਚਿਆਂ ਦਾ ਵਾਧਾ ਚਾਹੁੰਦੇ ਹੋ, ਉਹ ਪੜ੍ਹਾਈ 'ਚ ਵਧੇ, ਉਹ ਗਿਆਨ 'ਚ ਵਧੇ, ਉਹ ਸਰੀਰ 'ਚ ਵਧੇ, ਉਹ ਗੱਲਾਂ 'ਚ ਵਧੇ, ਉਹਨੂੰ ਦੁਨੀਆਦਾਰੀ ਦੀ ਨੌਲੇਜ ਆਵੇ, ਤਾਂ ਤੁਹਾਡਾ ਪਰਮੇਸ਼ਰ ਇਹ ਨਹੀਂ ਚਾਹਵੇਗਾ ਕਿ ਤੁਹਾਨੂੰ ਵੀ ਪਰਮੇਸ਼ਰ ਦੇ ਗਿਆਨ ਦੀ ਨੌਲੇਜ ਆਵੇ? ਬੋਲੋ, ਚਾਹਵੇਗਾ ਕਿ ਨਹੀਂ? ਇਸੇ ਲਈ ਖੁਦਾ ਦੇ ਲੋਕੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਵਾਧਾ ਹੋਵੇ ਤੇ ਗਿਆਨ 'ਚ ਵਧੋ, ਬਾਈਬਲ ਦੇ ਗਿਆਨ 'ਚ। ਲੋਕਾਂ ਦੇ ਕੋਲ ਬੜਾ ਗਿਆਨ ਹੈ। ਅੱਜ ਉਹ ਧਰਤੀ ਤੇ ਬੈਠੇ ਧਰਤੀ ਦੀ ਡੂੰਘਾਈ ਦੱਸ ਸਕਦੇ ਨੇ, ਆਕਾਸ਼ ਦੇ ਧਰਤੀ ਦੇ ਮੇਲ ਨੂੰ ਦੱਸ ਸਕਦੇ ਨੇ ਕਿੰਨੀ ਦੂਰ ਹੈ। ਵੱਡੇ ਵੱਡੇ ਸਮੁੰਦਰਾਂ ਦੀ ਉਹਨਾਂ ਦੇ ਕੋਲ ਖੋਜ ਹੈ, ਵੱਡੇ ਵੱਡੇ ਸਾਗਰਾਂ ਦੀ ਉਹਨਾਂ ਦੇ ਕੋਲ ਖੋਜ ਹੈਗੀ ਏ, ਪਰ ਪਰਮੇਸ਼ਰ ਦੇ ਗਿਆਨ ਦੀ ਖੋਜ ਨਹੀਂ ਹੈ। ਤੇ ਜਿਹੜੇ ਬੰਦੇ ਕੋਲ ਪਰਮੇਸ਼ਰ ਦਾ ਗਿਆਨ ਨਹੀਂ ਤੇ ਉਹ ਬੰਦੇ ਦਾ ਨਾਸ਼ ਹੈ। ਅੱਜ ਤੁਸੀਂ ਅਨਪੜ੍ਹ ਹੋ, ਤੁਸੀਂ ਘੱਟ ਪੜ੍ਹੇ ਹੋ, ਤੁਹਾਡਾ ਘਰ ਛੋਟਾ ਹੈ, ਤੁਹਾਡਾ ਜੇਬ ਬੈਲੈਂਸ ਛੋਟਾ ਹੈਗਾ, ਪਰ ਤੁਹਾਨੂੰ ਰੱਬ ਦੇ ਗਿਆਨ ਦੀ ਪੂਰੀ ਜਾਣਕਾਰੀ ਹੈ। ਤੁਸੀਂ ਰੱਬ ਦਾ ਪੂਰਾ ਗਿਆਨ ਹਾਸਲ ਕਰਦੇ ਹੋ ਤੇ ਯਾਦ ਰੱਖੋ, ਤੁਸੀਂ ਨਾਸ਼ ਵੱਲ ਨਹੀਂ, ਵਾਧੇ ਵੱਲ ਤੁਰ ਪਏ।
ਅੱਡ ਕੀਤੇ ਗਏ ਲੋਕ। ਕਿਹੜੇ ਲੋਕ? ਹਾਂ, ਅੱਡ ਕੀਤੇ ਗਏ ਲੋਕ। ਤੇ ਅੱਡ ਕੀਤਾ ਹੋਇਆ ਬੰਦਾ ਨਾ ਜਿਹੜਾ, ਉਹ ਵੱਖਰਾ ਕੀਤਾ ਜਾਂਦਾ। ਵੱਖਰੇ ਬੰਦੇ ਦੇ ਕੰਮ ਵੀ, ਬੋਲੋ, ਵੱਖਰੇ ਹੁੰਦੇ। ਵੱਖਰੇ ਬੰਦੇ ਦੇ, ਵਿਸ਼ਾਲ ਭਾਈ, ਕੰਮ ਵੀ ਵੱਖਰੇ ਹੁੰਦੇ। ਹਾਲੇਲੂਇਆ। ਤੇ ਖੁਦਾ ਦੇ ਲੋਕੋ, ਰੱਬ ਦੇ ਗਿਆਨ ਦੇ ਵੱਲ ਵਧੋ। ਅੱਡ ਕੀਤੇ, ਕਿਹੋ ਜਿਹਾ?
ਅੱਡ ਕੀਤੇ।
ਇਹਦੇ ਐਤਵਾਰ ਮੰਡਲੀ ਅਟੈਂਡ ਕੀਤੀ ਏ, ਐਤਵਾਰ ਕਲੀਸਿਆ ਚ ਆ ਗਿਆ ਤੇ ਬਾਕੀ 6 ਦਿਨ ਹੋਰ ਮੰਡਲੀ ਚ ਗਿਆ ਚਲੇ, ਤੇ ਵਾਧਾ?
ਨਹੀਂ।
ਹਾਂ, ਇਹ ਆਪ ਨੂੰ ਵੀ ਘਾਟਾ ਤੇ ਕਲੀਸਿਆ ਨੂੰ ਵੀ ਘਾਟਾ। ਹਾਲੇਲੂਇਆ। ਇਹ ਤੇ ਪਰਮੇਸ਼ਰ ਨੇ ਅਗਵਾਈ ਕੀਤੀ ਕਿ ਭਾਈ ਉਹਨਾਂ ਨੂੰ ਕੀ ਕਰੋ? ਅੱਡ ਕਰੋ, ਵੱਖਰੇ। ਤੇ ਖੁਦਾ ਦੇ ਲੋਕੋ, ਪਰਮੇਸ਼ਰ ਨੇ ਤੁਹਾਨੂੰ ਵੱਖਰੇ ਕੀਤਾ। ਪਰਮੇਸ਼ਰ ਨੇ ਤੁਹਾਨੂੰ ਇਸ ਲਈ ਇੱਥੇ ਸੱਦਿਆ ਹੈ ਕਿ ਪਰਮੇਸ਼ਰ ਤੁਹਾਡਾ ਵਾਧਾ ਕਰ ਸਕੇ। ਤੇ ਵਾਧਾ ਹੈ ਜਿਹੜਾ ਪਰਮੇਸ਼ਰ, ਉਹ ਤੁਹਾਡਾ ਇਸ ਤਰੀਕੇ ਨਾਲ ਕਰੇਗਾ ਕਿ ਜਿਹੜੇ ਲੋਕ ਤੁਹਾਨੂੰ ਗੱਲਾਂ ਕਰਦੇ ਪਏ ਨੇ, ਜਿਹੜੇ ਲੋਕ ਤੁਹਾਨੂੰ ਐਵੇਂ ਹੀ ਸਮਝਦੇ ਪਏ ਨੇ, ਜਿਹੜੇ ਲੋਕ ਨਾ ਤੁਹਾਡਾ ਨਾਂ ਲੈਣਾ ਪਸੰਦ ਕਰਦੇ ਨੇ, ਨਾ ਤੁਹਾਨੂੰ ਵੇਖਣਾ ਪਸੰਦ ਕਰਦੇ ਨੇ, ਇੱਕ ਦਿਨ ਪਰਮੇਸ਼ਰ ਜਦੋਂ ਤੁਹਾਡੇ ਉੱਤੇ ਆਪਣੀ ਕਿਰਪਾ ਬਹਾਲ ਕਰੇਗਾ ਤੇ ਉਹੀ ਲੋਕ ਤੁਹਾਨੂੰ ਨੈਟ ਤੇ ਲੱਭਦੇ ਫਿਰਨਗੇ, ਬੰਦਾ ਹੈਗਾ ਕਿੱਥੇ ਹੈਗਾ।
ਆਮੇਨ।
ਓ ਖੁਦਾ ਦੇ ਲੋਕੋ, ਇਹ ਤਜਰਬੇ ਜੇ, ਇਹ ਮੇਰਾ ਤਜਰਬਾ ਹੈ ਕਿ ਪਰਮੇਸ਼ਰ ਜਦੋਂ ਬੰਦੇ ਨੂੰ ਬਰਕਤ ਦਿੰਦਾ ਤੇ ਬੰਦੇ ਨੂੰ ਹੈਰਾਨ ਕਰ ਦਿੰਦਾ। ਕਿਰਪਾ ਜਦੋਂ ਕਰਦਾ, ਉਹ ਬੰਦੇ ਨੂੰ ਹੈ ਜਿਹੜਾ ਉਹ ਦੱਸ ਦਿੰਦਾ ਕਿ ਮੈਂ ਤੇਰਾ ਪਰਮੇਸ਼ਵਰ ਹਾਂ। ਅੱਜ ਖੁਦਾ ਦੇ ਲੋਕੋ, ਜਿਹੜੇ ਲੋਕਾਂ ਨੇ ਮੰਨ ਲਓ ਤੁਹਾਡਾ ਫੋਨਾਂ ਚੋਂ ਨੰਬਰ ਹੀ ਡਿਲੀਟ ਕਰਤਾ, ਜਿਹੜੇ ਅੱਜ ਤੁਹਾਡੇ ਲਈ ਰਿਸ਼ਤੇਦਾਰ ਬੂਹਾ ਬੰਦ ਕਰ ਦਿੰਦੇ ਨੇ, ਤੁਹਾਡੇ ਘਰ ਤੱਕ ਉਹਨਾਂ ਦੇ ਵਿਆਹ ਸ਼ਾਦੀਆਂ ਦੇ ਕਾਰਡ ਹੀ ਖਤਮ ਹੋ ਜਾਂਦੇ ਨੇ। ਅੱਜ ਜਿਹੜਾ ਕਿ ਤੁਹਾਨੂੰ ਫੋਨ ਹੀ ਨਹੀਂ ਲਾ ਸਕਦਾ, ਤੁਹਾਨੂੰ ਕੋਈ ਮਿਲ ਨਹੀਂ ਸਕਦਾ, ਤੁਹਾਡਾ ਨਾਂ ਲੈਣਾ ਪਸੰਦ ਨਹੀਂ ਕਰਦੇ, ਉਹ ਤੁਹਾਡੇ ਜਾਣ ਨਾਲ ਉਹਨਾਂ ਦੀ ਮਹਿਫਲ ਖਰਾਬ ਹੁੰਦੀ ਏ। ਤੁਹਾਡੇ ਨਾਲ ਗੱਲ ਕਰਨ ਤੇ ਉਹਨਾਂ ਦੀ ਇਹ ਜਿਹੜੀ ਪਰਸਨੈਲਿਟੀ ਘਟਦੀ ਏ। ਤੇ ਜਦੋਂ ਪਰਮੇਸ਼ਰ ਤੁਹਾਡੇ ਉੱਤੇ ਕਿਰਪਾ ਕਰੇਗਾ, ਜਦੋਂ ਪ੍ਰਭੂ ਤੁਹਾਨੂੰ ਬਰਕਤ ਦੇਵੇਗਾ, ਤੇ ਉਹ ਲੋਕ ਤੁਹਾਡੀਆਂ ਫੋਟੋਆਂ ਆਪ ਲੋਕਾਂ ਨੂੰ ਵਿਖਾਣਗੇ ਤੇ ਤੁਹਾਨੂੰ ਫੋਨ ਦੀਆਂ ਲੋਕੇਸ਼ਨਾਂ ਲਾ ਲਾ ਕੇ ਲੱਭਣਗੇ ਕਿ ਬੰਦਾ ਹੈਗਾ ਕਿੱਥੇ ਆ। ਮੈਂ ਉਹਨੂੰ ਪੁੱਛਾਂ ਕਿ ਯਹੋਵਾ ਨੇ ਤੇਰੇ ਤੇ ਕਿਰਪਾ ਕਿੱਦਾਂ ਕੀਤੀ ਏ, ਮੈਨੂੰ ਵੀ ਢੰਗ ਦੱਸ ਤੇ ਯਹੋਵਾ ਦੀ ਕਿਰਪਾ ਦੀ ਮੈਨੂੰ ਵੀ ਲੋੜ ਹੈਗੀ ਏ।
ਆਮੇਨ।
ਵਾਧੇ ਵੱਲ ਜਾਣਾ। ਕਿਹਦੇ ਵੱਲ ਜਾਣਾ? ਹਾਂ, ਵਾਧੇ ਵੱਲ ਜਾਣਾ। ਕਲੀਸਿਆ ਦਾ ਵੀ ਵਾਧਾ ਕਰਨਾ ਤੇ ਘਰ ਦਾ ਵੀ ਵਾਧਾ ਕਰਨਾ। ਕਲੀਸਿਆ ਦਾ ਵਾਧਾ ਕਰਨਾ ਹੈ ਵੀ ਅੱਜ ਤੁਸੀਂ ਭਾਈ ਤੁਸੀਂ ਥੱਲੇ ਬਹਿਣ ਵਾਲੇ ਜੇ, ਕੱਲ ਨੂੰ ਬਾਈਬਲ ਦਾ ਗਿਆਨ ਇੰਨਾ ਕੁ ਹਾਸਲ ਕਰੋ ਕਿ ਤੁਸੀਂ ਸਟੇਜ ਤੇ ਆਓ। ਜੇ ਸਟੇਜ ਤੇ ਬਹਿਣ ਵਾਲੇ ਹੋ ਤੇ ਇੰਨਾ ਕੁ ਬਾਈਬਲ ਦਾ ਗਿਆਨ ਹਾਸਲ ਕਰੋ ਕਿ ਤੁਸੀਂ ਲੈਕਚਰ ਸਟੈਂਡ ਤੇ ਖੜ ਕੇ ਪ੍ਰਚਾਰ ਕਰ ਸਕੋ। ਤੇ ਘਰ ਦਾ ਵੀ ਵਾਧਾ, ਮਾਂ ਪਿਓ ਦਾ ਵੀ ਵਾਧਾ ਇਦਾਂ ਕਰਨਾ ਹੈ ਕਿ ਅੱਜ ਤੁਹਾਡਾ ਬਾਪ ਸੀਰੀ ਲੱਗਾ, ਉਹਨੂੰ ਸੀਰ ਤੋਂ ਛੁਡਾਓ। ਜੇ ਅੱਜ ਤੁਹਾਡਾ ਬਾਪ ਹੈ ਜਿਹੜਾ ਉਹ ਕਿਸੇ ਦਾ ਕਰਜ਼ਾਈ, ਉਹਨੂੰ ਕਰਜ਼ ਤੋਂ ਆਜ਼ਾਦ ਕਰੋ। ਜੇ ਅੱਜ ਤੁਹਾਡਾ ਘਰ ਛੋਟਾ ਹੈ ਤੇ ਇੱਕ ਘਰ ਪਾਓ। ਜੇ ਅੱਜ ਤੁਹਾਡਾ ਮਾਂ ਬਾਪ ਬੋਝ ਥੱਲੇ ਦੱਬਿਆ ਗਿਆ ਕਿਸੇ ਜ਼ਿੰਮੇਵਾਰੀ ਦੇ ਵਿੱਚ, ਉਹਨੂੰ ਬਾਹਰ ਕੱਢੋ ਉਸ ਜਗ੍ਹਾ ਤੋਂ। ਜੇ ਅੱਜ ਤੁਹਾਡੀ, ਮੰਨ ਲਓ ਤੁਸੀਂ ਕਿਰਾਏ ਤੇ ਰਹਿੰਦੇ ਹੋ, ਆਪਣਾ ਘਰ ਪਾਓ। ਜੇ ਘਰ ਛੋਟਾ ਤੇ ਵੱਡਾ ਪਾਓ। ਨਾ ਚਮਕਾਓ ਆਪਦੇ ਮਾਂ, ਅੱਗੇ ਆਓ, ਕੁਝ ਕਰੋ। ਗੱਲਾਂ ਨਾਲ ਹੀ ਨਹੀਂ, ਕਹਾਣੀਆਂ ਨਾਲ ਹੀ ਨਹੀਂ, ਸਟੋਰੀਆਂ ਨਾਲ ਨਹੀਂ, ਸਟੇਟਸ ਲਾ ਕੇ ਤੇ ਕਹਿ ਦੋ, ਸਟੇਟਸਾਂ ਦੇ ਨਾਲ ਵਾਧੇ ਨਹੀਂ ਹੁੰਦੇ। ਤੁਹਾਡਾ ਵਾਧਾ ਸਟੇਟਸਾਂ ਤੇ ਨਹੀਂ, ਤੁਹਾਡਾ ਵਾਧਾ ਬੰਦੇ ਦੇ ਘਰ ਆ ਕੇ ਦਿਸਣਾ ਚਾਹੀਦਾ। ਕੋਈ ਬੰਦਾ ਘਰ ਆਵੇ ਤੇ ਤੁਹਾਡੇ ਘਰ ਤੋਂ ਵੇਖ ਕੇ ਦਿਸਣਾ ਚਾਹੀਦਾ। ਸਟੇਟਸ ਲਾਉਣ ਨੂੰ ਜਿਹੜਾ ਮਰਜ਼ੀ ਲਾਈ ਰੱਖੋ। ਉਹ ਖੁਦਾ ਦੇ ਲੋਕੋ, ਕੁਝ ਕਰਨ ਦੇ ਲਈ ਚਰਚ ਦੇ ਵਿੱਚ ਉਹਨਾਂ ਲੋਕਾਂ ਲਈ ਜਗ੍ਹਾ ਹੈ ਜਿਨ੍ਹਾਂ ਕੁਝ ਕਰਨਾ। ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਜਿੰਨੇ ਜਣੇ ਆਏ, ਜਿੰਨੇ ਜਣੇ ਉਹਦੇ ਪਿੱਛੇ ਤੁਰੇ, ਉਹਨਾਂ ਨੇ ਕੁਝ ਕੀਤਾ ਹੈ। ਦੱਸੋ ਭਾਈ, ਕੀਤਾ ਕਿ ਨਹੀਂ?
ਯੈਸ।
ਬੋਲੋ। ਤੇ ਆਪਾਂ ਵੀ ਕੁਝ, ਆਪਾਂ ਹਾਂ, ਹੁਣ ਬੋਲੋ, ਪ੍ਰਭੂ ਮੈਂ ਤੇਰੇ ਲਈ ਕੁਝ ਕਰਾਂਗਾ।
ਪ੍ਰਭੂ, ਮੈਂ ਤੇਰੇ ਲਈ ਕੁਝ ਕਰਾਂਗਾ।
ਫੇਰ ਬੋਲੋ,
ਪ੍ਰਭੂ, ਮੈਂ ਤੇਰੇ ਲਈ ਕੁਝ ਕਰਾਂਗਾ।
ਫੇਰ ਬੋਲੋ,
ਪ੍ਰਭੂ, ਮੈਂ ਤੇਰੇ ਲਈ ਕੁਝ ਕਰਾਂਗਾ।
ਆਮੀਨ। ਇਹ ਨਹੀਂ ਹੈ ਵੀ ਤੁਸੀਂ ਪਾਦਰੀ ਇਸ ਲਈ ਕਹਿੰਦਾ ਪਿਆ ਵੀ ਤੁਸੀਂ ਢੇਰ ਸਾਰਾ ਚੰਦਾ ਦੇਵੋ ਚਰਚ ਦੇ। ਚੰਦੇ ਨਾਲ ਹੀ ਸਾਰੇ ਕੰਮ ਹੁੰਦੇ ਜੀ। ਹਾਂ, ਉਹ ਚੰਦਿਆਂ ਨਾਲ ਨਹੀਂ, ਬੰਦਿਆਂ ਨਾਲ ਵੀ ਹੁੰਦੇ ਜੀ। ਜਿੱਥੇ ਚੰਦੇ ਨੇ ਕੰਮ ਕਰਨਾ, ਹਾਂਜੀ, ਉੱਥੇ ਬੰਦਿਆਂ ਨੇ ਕੰਮ ਨਹੀਂ ਕਰਨਾ, ਤੇ ਜਿੱਥੇ ਬੰਦਿਆਂ ਨੇ ਕੰਮ ਕਰਨਾ ਉੱਥੇ ਚੰਦੇ ਨੇ ਕੰਮ। ਇਹ ਨਹੀਂ ਵੀ ਜਦੋਂ ਕਹੀਏ ਕੁਝ ਵੀ ਕੁਝ ਕਰੀਏ ਤੇ ਉਹ ਤੋਂ ਦਿਮਾਗ ਦੇ ਵਿੱਚ ਇਹ ਨਹੀਂ ਖਿੜਕੀ ਆਉਣੀ ਚਾਹੀਦੀ ਵੀ ਪਾਸਟਰ ਚੰਦੇ ਲਈ ਕਹਿੰਦਾ। ਚੰਦਾ ਜੀ ਕਰਦਾ ਦੋ, ਕਿਸੇ ਦਾ ਨਾਂ ਦਵੋ। ਇਹ ਬਾਈਬਲ ਦਾ।